ਮੁਰਦਾਬਾਦ,
punjab sarkar ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਅੱਜ ਅਸੀਂ ਬੀਡੀਓ ਦਫ਼ਤਰ ਖੜੇ ਆਂ ਮਨਰੇਗਾ ਵਰਕਰਾਂ ਕਰਕੇ। ਅੱਜ ਮਨਰੇਗਾ ਵਰਕਰ ਪਿੰਡ ਪਿੰਡ ਦੁਖੀ ਹੈ ਤੇ ਅਸੀਂ ਇਹ ਐਲਾਨ ਕਰਨਾ ਕੀਤਾ ਵੀ 5 ਤਰੀਕ ਤੱਕ ਅਗਰ ਇਹਨਾਂ ਨੇ ਕੰਮ ਨਾ ਦਿੱਤਾ, ਸਾਰੇ ਪਿੰਡਾਂ ਦੇ ਵਿੱਚ ਸੁਣਵਾਈ ਨਾ ਹੋਈ, ਤਾਂ 5 ਤਰੀਕ ਨੂੰ ਅਸੀਂ ਅਗਲਾ ਪ੍ਰੋਗਰਾਮ ਉਲੀਕ ਕੇ ਬੀਡੀਓ ਦਫ਼ਤਰ ਅੱਗੇ ਵੱਡਾ ਧਰਨਾ ਦੇਵਾਂਗੇ।
ਸੁਣਾਈ ਸਾਡੀ ਹੋ
ਜੇ ਇੱਥੇ ਵੀ ਨਾ ਲੋਟ ਆਇਆ ਤਾਂ ਅਸੀਂ ਸੜਕ ਜਾਮ ਕਰਾਂਗੇ।
ਤਾਂ ਅਸੀਂ ਸੜਕ ਜਾਮ ਕਰਾਂਗੇ।
ਜੇ ਸੜਕ ਜਾਮ ਕਰੇ ਤਾਂ ਨਾ ਸੜਿਆ ਤਾਂ ਅਸੀਂ ਐਮਐਲਏ ਦੀ ਕੋਠੀ ਦਾ ਘਿਰਾਅ ਕਰਾਂਗੇ। ਸੋ 5 ਤਰੀਕ ਤੱਕ ਮੈਂ ਬੀਡੀਓ ਏਪੀਓ ਕੋਈ ਨਹੀਂ ਬੈਠਾ, ਇਹ ਸਾਰੇ ਐਮਐਲਏ ਦੀ ਚੌਂਕੀ ਭਰਨ ਗਏ ਹੋਏ ਨੇ। ਇਹਨਾਂ ਨੂੰ ਦਫ਼ਤਰਾਂ 'ਚ ਬੈਠਣਾ ਚਾਹੀਦਾ। ਸਰਕਾਰ ਕਹਿੰਦੀ ਆ ਵੀ ਜਿਹੜੇ ਸਰਕਾਰੀ ਅਧਿਕਾਰੀ ਨੇ 11 ਵਜੇ ਤੋਂ 1 ਵਜੇ ਤੱਕ ਦਫ਼ਤਰਾਂ 'ਚ ਬੈਠਣ, ਲੋਕ ਖੱਜਲ ਖੁਆਰ ਨਾ ਹੋਣ। ਇੱਥੇ ਕੋਈ ਵੀ ਅਧਿਕਾਰੀ ਨਹੀਂ ਹੈ। ਇੰਨੇ ਲੋਕ ਆਏ ਨੇ, ਖੱਜਲ ਖੁਆਰ ਹੋ ਕੇ ਜਾ ਰਹੇ ਨੇ।
ਇੱਥੇ ਕੋਈ ਮਿਲਦਾ ਨਹੀਂ ਹੈਗਾ।
ਸੋ ਇੱਥੇ ਆ ਜਿਹੜਾ ਅਸੀਂ ਮੰਗ ਪੱਤਰ ਇੱਕ ਲਿਖਿਆ, ਇਹ ਕਿਹਨੂੰ ਦਈਏ? ਇੱਥੇ ਨਾ ਤਾਂ ਕੋਈ ਬੀਡੀਓ ਆ, ਨਾ ਏਪੀਓ ਆ, ਕਿਹਨੂੰ ਫੜਾਈਏ?
ਕੋਈ ਨਰੇਗਾ ਵਾਲਿਆਂ ਨੂੰ ਅਟੈਂਡ ਕਰਨ ਲਈ ਵੀ ਤਿਆਰ ਨਹੀਂ।
ਤਿਆਰ ਨਹੀਂ ਹੈ।
ਦੱਸੋ, ਇਹ ਗਰੀਬ ਲੋਕ ਪਿੰਡਾਂ ਤੋਂ ਆਈਆਂ ਬੀਬੀਆਂ ਜਿਹੜੀਆਂ ਕਿ ਗਰਮੀ ਇੰਨੀ ਚ ਆਈਆਂ ਨੇ, ਪਹਿਲਾਂ ਹੀ ਕੰਮਾਂ ਤੋਂ ਆਵਾਜ਼ਾਰ ਨੇ, ਇਹ ਘਰਾਂ ਦੀ ਰੋਟੀ ਪਕਾਉਣ ਲਈ ਨਰੇਗਾ ਦਾ ਕੰਮ ਚਾਹੁੰਦੀਆਂ ਨੇ ਜਾਂ ਨਰੇਗਾ ਸਕੀਮ ਹੀ ਬੰਦ ਕਰ ਦੇਣ, ਲੋਕ ਫੈਕਟਰੀਆਂ ਜਾਂ ਹੋਰ ਸ਼ਹਿਰਾਂ 'ਚ ਕੰਮ ਲੱਭ ਲੈਣ। ਇਹਨਾਂ ਦੀ ਸਕੀਮ ਤਹਿਤ ਲੋਕ ਹੋਰ ਕਿਤੇ ਕੰਮ ਤੇ ਨਹੀਂ ਜਾਂਦੇ, ਪਰ ਇਹਨਾਂ ਨੂੰ ਫੇਰ ਵੀ ਇੱਥੇ ਵੰਡਿਆ ਜਾਂਦਾ।
ਬੂਟਾ ਜੀ, ਕਿਹੜੇ ਦਿਨ ਦਾ ਪੱਕਾ ਧਰਨਾ ਇੱਥੇ ਫਿਰ ਲਾਇਆ?
ਅਸੀਂ ਜੀ ਜਿਹੜਾ ਹੁਣ ਆਪਣੇ ਕਾਲੀ ਜੀ ਨੇ ਦੱਸਿਆ, ਸਾਡੀ 3 2 ਕਿਹੜਾ ਦਿਨ 5 ਤਰੀਕ ਤੱਕ ਅਸੀਂ ਇਹ ਉਡੀਕ ਕਰਨੀ ਆ ਵੀ ਕੀ ਪਿੰਡਾਂ ਦਾ ਇਹ ਪ੍ਰਬੰਧ ਸਹੀ ਹੁੰਦਾ, ਨਹੀਂ 5 ਤਰੀਕ ਨੂੰ ਅਸੀਂ ਧਰਨੇ ਦੀ ਡੇਟ ਦੇ ਦਾਂਗੇ।
5 ਤਰੀਕ ਨੂੰ ਮਤਲਬ ਫਾਈਨਲ। ਹਾਲਾਤ ਜੈ ਵੀ ਪ੍ਰਧਾਨ ਜੀ, ਹਾਲਾਤ ਇੰਨੇ ਮਾੜੇ ਨੇ ਦਫ਼ਤਰ, ਇੱਕ ਮਿੰਟ,
ਸਰ, 10 ਤਰੀਕ ਨੂੰ ਸਾਡੀ ਸੁਣਾਈ ਹੋ ਜਾਣੀ ਚਾਹੀਦੀ।
ਆਪਾਂ 5 ਤਰੀਕ ਨੂੰ ਮੀਟਿੰਗ ਰੱਖ
ਇੱਥੇ ਹਾਲਾਤ, ਇੱਕ ਮਿੰਟ ਬੂਟਾ ਜੀ, ਹਾਲਾਤ ਇੰਨੇ ਮਾੜੇ ਨੇ, ਅਫਸਰ ਕੋਈ ਨਹੀਂ ਹੈਗਾ।
ਹਾਂ,
ਇਸ ਕਰਕੇ ਅਸੀਂ ਆਹ ਜਿਹੜਾ ਨਾ ਮੰਗ ਪੱਤਰ ਆ ਇੱਥੇ ਚਿਪਕਾ ਕੇ ਚੱਲੇ ਆ। ਆਜੋ ਪ੍ਰਧਾਨ ਜੀ, ਆ ਇੱਥੇ ਅਸੀਂ ਚਿਪਕਾ ਕੇ ਚੱਲੇ ਆ।
ਗੇਟ ਮੂਹਰੇ।
ਇਹ punjab sarkar ਦੀ ਨਲਾਇਕੀ ਹੈ, punjab sarkar ਦਾ ਘਟੀਆ ਪ੍ਰਸ਼ਾਸਨ ਹੈ, ਕੋਈ ਅਫਸਰ ਬੈਠਾ ਨਹੀਂ ਆ, ਚਿਪਕਾ ਕੇ ਚੱਲੇ ਆ ਇਹ ਗੇਟ ਦੇ ਉੱਤੇ।
ਗੇਟ ਤੇ
ਅਧਿਕਾਰੀਆਂ ਨੂੰ ਬੇਨਤੀ ਹੈ ਵੀ ਜਦ ਤੁਹਾਡਾ ਟਾਈਮ ਲੱਗੇ, ਰਾਜਨੀਤਿਕ ਲੋਕਾਂ ਦੀ ਚਾਕਰੀ ਕਰਨ ਤੋਂ ਬਾਅਦ ਇਹਨੂੰ ਆ ਕੇ ਚੱਕ ਲਿਓ ਤੇ ਇਹਨਾਂ ਨੂੰ ਰੁਜ਼ਗਾਰ ਦੇ ਦਿਓ।
ਤੁਸੀਂ ਵੀ ਲਿਖ ਕੇ ਛਡਾਓ।
ਹਾਂਜੀ, ਤਾਂ ਜੋ ਇਹ ਗਰੀਬ ਲੋਕਾਂ ਨੂੰ ਬਾਰ-ਬਾਰ ਦੇਖੋ ਸ਼ਹਿਰ ਨਾ ਆਉਣਾ ਪਵੇ।
ਫੋਟੋ ਖਿੱਚੋ ਜੀ, ਉਧਰ ਮੂੰਹ ਕਰੋ ਸਾਰੇ,
ਇਹ ਕੰਮ ਇਹ ਸ਼ਹਿਰ ਆਉਣ ਕਿ ਆਪਦੇ ਘਰ ਚਲਾਉਣ।
ਫੋਟੋ ਵੀ ਖਿੱਚ ਲਓ ਪ੍ਰਧਾਨ ਜੀ।
ਅੱਜ 9 ਮੁਰਦਾਬਾਦ,
punjab sarkar ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਅੱਜ ਅਸੀਂ ਬੀਡੀਓ ਦਫ਼ਤਰ ਖੜੇ ਆਂ ਮਨਰੇਗਾ ਵਰਕਰਾਂ ਕਰਕੇ। ਅੱਜ ਮਨਰੇਗਾ ਵਰਕਰ ਪਿੰਡ ਪਿੰਡ ਦੁਖੀ ਹੈ ਤੇ ਅਸੀਂ ਇਹ ਐਲਾਨ ਕਰਨਾ ਕੀਤਾ ਵੀ 5 ਤਰੀਕ ਤੱਕ ਅਗਰ ਇਹਨਾਂ ਨੇ ਕੰਮ ਨਾ ਦਿੱਤਾ, ਸਾਰੇ ਪਿੰਡਾਂ ਦੇ ਵਿੱਚ ਸੁਣਵਾਈ ਨਾ ਹੋਈ, ਤਾਂ 5 ਤਰੀਕ ਨੂੰ ਅਸੀਂ ਅਗਲਾ ਪ੍ਰੋਗਰਾਮ ਉਲੀਕ ਕੇ ਵੀਡੀਓ ਦਫ਼ਤਰ ਅੱਗੇ ਵੱਡਾ ਧਰਨਾ ਦੇਵਾਂਗੇ।
ਸੁਣਾਈ ਸਾਡੀ ਹੋ।
ਜੇ ਇੱਥੇ ਵੀ ਨਾ ਲੋਟ ਆਇਆ ਤਾਂ ਅਸੀਂ ਸੜਕ ਜਾਮ ਕਰਾਂਗੇ।
ਤਾਂ ਅਸੀਂ ਸੜਕ ਜਾਮ ਕਰਾਂਗੇ।
ਜੇ ਸੜਕ ਜਾਮ ਕਰੇ ਤਾਂ ਨਾ ਸੜਿਆ ਤਾਂ ਅਸੀਂ ਐਮਐਲਏ ਦੀ ਕੋਠੀ ਦਾ ਘਿਰਾਅ ਕਰਾਂਗੇ। ਸੋ 5 ਤਰੀਕ ਤੱਕ ਮੈਂ ਵੀਡੀਓ ਏਪੀਓ ਕੋਈ ਨਹੀਂ ਬੈਠਾ, ਇਹ ਸਾਰੇ ਐਮਐਲਏ ਦੀ ਚੌਂਕੀ ਭਰਨ ਗਏ ਹੋਏ ਨੇ। ਇਹਨਾਂ ਨੂੰ ਦਫ਼ਤਰਾਂ 'ਚ ਬੈਠਣਾ ਚਾਹੀਦਾ। ਸਰਕਾਰ ਕਹਿੰਦੀ ਆ ਵੀ ਜਿਹੜੇ ਸਰਕਾਰੀ ਅਧਿਕਾਰੀ ਨੇ 11 ਵਜੇ ਤੋਂ 1 ਵਜੇ ਤੱਕ ਦਫ਼ਤਰਾਂ 'ਚ ਬੈਠਣ, ਲੋਕ ਖੱਜਲ ਖੁਆਰ ਨਾ ਹੋਣ। ਇੱਥੇ ਕੋਈ ਵੀ ਅਧਿਕਾਰੀ ਨਹੀਂ ਹੈ। ਇੰਨੇ ਲੋਕ ਆਏ ਨੇ, ਖੱਜਲ ਖੁਆਰ ਹੋ ਕੇ ਜਾ ਰਹੇ ਨੇ।
ਇੱਥੇ ਕੋਈ ਮਿਲਦਾ ਨਹੀਂ ਹੈਗਾ।
ਸੋ ਇੱਥੇ ਆ ਜਿਹੜਾ ਅਸੀਂ ਮੰਗ ਪੱਤਰ ਇੱਕ ਲਿਖਿਆ, ਇਹ ਕਿਹਨੂੰ ਦਈਏ? ਇੱਥੇ ਨਾ ਤਾਂ ਕੋਈ ਵੀਡੀਓ ਆ, ਨਾ ਏਪੀਓ ਆ, ਕਿਹਨੂੰ ਫੜਾਈਏ?
ਕੋਈ ਨਰੇਗਾ ਵਾਲਿਆਂ ਨੂੰ ਅਟੈਂਡ ਕਰਨ ਲਈ ਵੀ ਤਿਆਰ ਨਹੀਂ।
ਤਿਆਰ ਨਹੀਂ ਹੈ।
ਦੱਸੋ, ਇਹ ਗਰੀਬ ਲੋਕ ਪਿੰਡਾਂ ਤੋਂ ਆਈਆਂ ਬੀਬੀਆਂ ਜਿਹੜੀਆਂ ਕਿ ਗਰਮੀ ਇੰਨੀ ਚ ਆਈਆਂ ਨੇ, ਪਹਿਲਾਂ ਹੀ ਕੰਮਾਂ ਤੋਂ ਆਵਾਜ਼ਾਰ ਨੇ, ਇਹ ਘਰਾਂ ਦੀ ਰੋਟੀ ਪਕਾਉਣ ਲਈ ਨਰੇਗਾ ਦਾ ਕੰਮ ਚਾਹੁੰਦੀਆਂ ਨੇ ਜਾਂ ਨਰੇਗਾ ਸਕੀਮ ਹੀ ਬੰਦ ਕਰ ਦੇਣ, ਲੋਕ ਫੈਕਟਰੀਆਂ ਜਾਂ ਹੋਰ ਸ਼ਹਿਰਾਂ 'ਚ ਕੰਮ ਲੱਭ ਲੈਣ। ਇਹਨਾਂ ਦੀ ਸਕੀਮ ਤਹਿਤ ਲੋਕ ਹੋਰ ਕਿਤੇ ਕੰਮ ਤੇ ਨਹੀਂ ਜਾਂਦੇ, ਪਰ ਇਹਨਾਂ ਨੂੰ ਫੇਰ ਵੀ ਇੱਥੇ ਵੰਡਿਆ ਜਾਂਦਾ।
ਬੂਟਾ ਜੀ, ਕਿਹੜੇ ਦਿਨ ਦਾ ਪੱਕਾ ਧਰਨਾ ਇੱਥੇ ਫਿਰ ਲਾਇਆ?
ਅਸੀਂ ਜੀ ਜਿਹੜਾ ਹੁਣ ਆਪਣੇ ਕਾਲੀ ਜੀ ਨੇ ਦੱਸਿਆ, ਸਾਡੀ 3 2 ਕਿਹੜਾ ਦਿਨ 5 ਤਰੀਕ ਤੱਕ ਅਸੀਂ ਇਹ ਉਡੀਕ ਕਰਨੀ ਆ ਵੀ ਕੀ ਪਿੰਡਾਂ ਦਾ ਇਹ ਪ੍ਰਬੰਧ ਸਹੀ ਹੁੰਦਾ, ਨਹੀਂ 5 ਤਰੀਕ ਨੂੰ ਅਸੀਂ ਧਰਨੇ ਦੀ ਡੇਟ ਦੇ ਦਾਂਗੇ।
5 ਤਰੀਕ ਨੂੰ ਮਤਲਬ ਫਾਈਨਲ। ਹਾਲਾਤ ਜੈ ਜੀ ਪ੍ਰਧਾਨ ਜੀ, ਹਾਲਾਤ ਇੰਨੇ ਮਾੜੇ ਨੇ ਦਫ਼ਤਰ, ਇੱਕ ਮਿੰਟ
ਸਰ, 10 ਤਰੀਕ ਨੂੰ ਸਾਡੀ ਸੁਣਾਈ ਹੋ ਜਾਣੀ ਚਾਹੀਦੀ।
ਆਪਾਂ 5 ਤਰੀਕ ਨੂੰ ਮੀਟਿੰਗ ਰੱਖ
ਇੱਥੇ ਹਾਲਾਤ, ਇੱਕ ਮਿੰਟ ਬੂਟਾ ਜੀ, ਹਾਲਾਤ ਇੰਨੇ ਮਾੜੇ ਨੇ, ਅਫਸਰ ਕੋਈ ਨਹੀਂ ਹੈਗਾ।
ਹਾਂ,
ਇਸ ਕਰਕੇ ਅਸੀਂ ਆਹ ਜਿਹੜਾ ਨਾ ਮੰਗ ਪੱਤਰ ਆ, ਇੱਥੇ ਚਿਪਕਾ ਕੇ ਚੱਲੇ ਆ। ਆਜੋ ਪ੍ਰਧਾਨ ਜੀ, ਆ ਇੱਥੇ ਅਸੀਂ ਚਿਪਕਾ ਕੇ ਚੱਲੇ ਆ।
ਗੇਟ ਮੂਹਰੇ।
ਇਹ punjab sarkar ਦੀ ਨਲਾਇਕੀ ਹੈ, punjab sarkar ਦਾ ਘਟੀਆ ਪ੍ਰਸ਼ਾਸਨ ਹੈ, ਕੋਈ ਅਫਸਰ ਬੈਠਾ ਨਹੀਂ ਆ, ਚਿਪਕਾ ਕੇ ਚੱਲੇ ਆ ਇਹ ਗੇਟ ਦੇ ਉੱਤੇ।
ਡੇਟ ਤੇ,
ਅਧਿਕਾਰੀਆਂ ਨੂੰ ਬੇਨਤੀ ਹੈ ਵੀ ਜਦ ਤੁਹਾਡਾ ਟਾਈਮ ਲੱਗੇ, ਰਾਜਨੀਤਿਕ ਲੋਕਾਂ ਦੀ ਚਾਕਰੀ ਕਰਨ ਤੋਂ ਬਾਅਦ ਇਹਨੂੰ ਆ ਕੇ ਚੱਕ ਲਿਓ ਤੇ ਇਹਨਾਂ ਨੂੰ ਰੁਜ਼ਗਾਰ ਦੇ ਦਿਓ।
ਤੁਸੀਂ ਵੀ ਲਿਖ ਕੇ ਇੱਥੇ ਲਾਓ।
ਤਾਂ ਜੋ ਇਹ ਗਰੀਬ ਲੋਕਾਂ ਨੂੰ ਵਾਰ-ਵਾਰ ਦੇਖੋ ਸ਼ਹਿਰ ਨਾ ਆਉਣਾ ਪਵੇ, ਇਹ ਕੰਮ ਇਹ ਸ਼ਹਿਰ ਆਉਣ ਕਿ ਆਪਦੇ ਘਰ ਚਲਾਉਣ।
ਫੋਟੋ ਖਿੱਚੋ ਜੀ, ਉਧਰ ਮੂੰਹ ਕਰੋ ਸਰ, ਫੋਟੋ ਵੀ ਖਿੱਚ ਲਓ ਪ੍ਰਧਾਨ।
ਅੱਜ 9।